ਤੁਹਾਡਾ?
ਸੁਮਿਤ ਨਾਮ ਹੈ ਸਰ।
ਕੀ ਗੱਲ ਹੋਈ ਸੀ?
ਸਰ, ਰਾਤੀ ਇੱਕ ਬੰਦਾ ਤੇਲ ਪਾਣ ਆਇਆ ਸੀ ਜੀ।
ਹਾਂ।
ਉਹ 2500 ਦਾ ਤੇਲ ਪਾਇਆ ਜੀ ਉਹਨੇ। ਫਿਰ ਜੀ ਕਹਿੰਦੇ, ਕੀ ਕਹਿੰਦੇ, ਉਹ ਬਾਹਰ ਆਇਆ ਜੀ ਕੱਢ ਕੇ, ਬਾਹਰ ਆ ਗਿਆ। ਉਹ ਬਾਹਰ ਆ ਕੇ ਚਾਰੇ ਚਾਰੇ ਪਾਸੇ ਦੇਖ ਰਿਹਾ ਸੀ ਜੀ। ਫਿਰ ਉਹ ਕਹਿੰਦਾ ਮੇਰਾ ਮਾਲਕ, 2500 ਦਾ ਤੇਲ ਪੈ ਗਿਆ, ਉਹ ਕਹਿੰਦਾ ਮੇਰਾ ਮਾਲਕ ਆ ਕੇ ਪੇਮੈਂਟ ਕਰੂਗਾ, ਮੈਂ ਗੱਡੀ ਅੱਗੇ ਕਰ ਲਵਾਂ। ਇਸ ਬੰਦੇ ਦੇ ਮੀਟਰ ਦੀ ਗੱਲ ਸੀ, ਇਹ ਜਿਹੜਾ ਖੜਾ ਮੇਰੇ ਨਾਲ। ਮੈਂ ਆਪਣੇ ਮੀਟਰ ਤੇ ਤੇਲ ਪਾ ਰਿਹਾ ਸੀ ਜੀ ਪਿੱਛੇ, ਫਿਰ ਮੇਰਾ ਤੇਲ ਪੈ ਗਿਆ, ਫਿਰ ਮੈਂ ਅੱਗੇ ਆ ਗਿਆ। ਤੇ ਇਹ ਮੈਨੂੰ ਪੁੱਛਿਆ ਵੀ ਬੰਦਾ ਮਤਲਬ ਮਾਲਕ ਨੂੰ ਬੁਲਾ ਰਿਹਾ ਇਹ ਪੇਮੈਂਟ ਕਰਾਉਣ ਨੂੰ, ਗੱਡੀ ਅੱਗੇ ਕਰਾਵਾਂ ਜਾਂ ਨਹੀਂ? ਮੈਂ ਕਿਹਾ ਉਰੇ ਰਹਿਣ ਦੇ। ਫਿਰ ਉਹ ਕਹਿੰਦਾ ਮੈਂ ਅੱਗੇ ਕਰ ਲਵਾਂ ਗੱਡੀ। ਮੈਂ ਕਿਹਾ, ਮੈਂ ਕਿਹਾ ਰਹਿਣ ਦੇ ਜੀ ਉਰੇ ਹੀ। ਫਿਰ ਉਹਨੇ ਆਪੇ ਹੀ ਅੱਗੇ ਕਰ ਲਈ ਗੱਡੀ। ਮੈਂ ਫਿਰ ਇਹਨੂੰ ਕਿਹਾ ਜਾ, ਜਾ ਕੇ ਗੱਡੀ ਦੇ ਕੋਲ ਖੜ ਜਾ। ਉਹਨੇ ਫਿਰ ਹੌਲੀ ਹੌਲੀ ਯੂ ਟਰਨ ਲਿਆ ਉਰੇ ਤੇ, ਫਿਰ ਇੱਕਦਮ ਸਪੀਡ ਵਧਾਈ, ਨਾਲੇ ਭੱਜ ਗਿਆ ਜੀ ਉਹ ਬੰਦਾ ਜੀ।
ਕਿਹੜੇ ਰੰਗ ਦੀ ਗੱਡੀ ਦੀ?
ਗੱਡੀ ਵਾਈਟ ਕਲਰ ਦੀ ਜੀ।
ਤੁਸੀਂ ਪਿੱਛਾ ਕਰਿਆ ਕੋਈ?
ਹਾਂਜੀ।
ਤੇ ਪਿੱਛਾ ਕਰਿਆ?
ਸੁਜ਼ੂਕੀ ਵਾਲੀ ਗੱਡੀ ਸੀ। ਪਿੱਛਾ ਕਰਿਆ ਸੀ ਜੀ ਬੰਦੇ ਨੇ। ਬੰਦੇ ਨੇ ਫਿਰ ਇਹ ਹੱਥ ਵੀ ਮਾਰਿਆ ਸੀ ਜੀ। ਇਹਦੇ ਥੋੜੀ ਜਿਹੀ ਚੋਟ ਪਹਿਲਾਂ ਸੀ ਜੀ ਲੱਗੀ ਹੋਈ, ਫਿਰ ਉਹਨੇ ਜਦੋਂ ਹੱਥ ਮਾਰਿਆ ਜੀ, ਉਹ ਫਿਰ ਸੱਟ ਜ਼ਿਆਦਾ ਹੋ ਗਈ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੁਛ ਨਹੀਂ ਜੀ, ਬਸ ਬੰਦਾ ਫੜਨਾ ਚਾਹੀਦਾ ਜੀ, ਜੋ ਫਿਰ ਨੁਕਸਾਨ ਹੋਇਆ ਸਾਡਾ ਬਸ।
ਤੁਸੀਂ ਦੇਖ ਲਿਆ ਮੁੰਡਾ ਕੌਣ ਸੀ?
ਹਾਂਜੀ, ਫੋਟੋ ਹੈਗੀ ਹੈ ਸਾਡੇ ਕੋਲ ਜੀ ਉਹਦੀ।
ਕੋਈ ਸੀਸੀਟੀਵੀ?
ਸੀਸੀਟੀਵੀ ਫੁਟੇਜ 'ਚ ਫੋਟੋ ਵੀ ਹੈਗੀ ਹੈ ਜੀ, ਗੱਡੀ ਦਾ ਵੀ ਨੰਬਰ ਹੈ, ਟੈਂਪਰੇਰੀ ਨੰਬਰ ਸੀ ਜੀ, ਨਾਲੇ ਬੰਦੇ ਦੀ ਵੀ ਫੋਟੋ ਹੈ ਸਰ।
ਕਿਹੜਾ ਏਰੀਆ ਪੈਂਦਾ ਇਹ?
ਏਰੀਆ ਸਰ ਖਰੜਾ ਹੈ।
ਤੁਹਾਡਾ?
ਸੁਮਿਤ ਨਾਮ ਹੈ ਸਰ।
ਕੀ ਗੱਲ ਹੋਈ ਸੀ?
ਸਰ, ਰਾਤੀ ਇੱਕ ਬੰਦਾ ਤੇਲ ਪਾਣ ਆਇਆ ਸੀ ਜੀ।
ਹਾਂ।
ਉਹ 2500 ਦਾ ਤੇਲ ਪਾਇਆ ਜੀ ਉਹਨੇ। ਫਿਰ ਜੀ ਕਹਿੰਦੇ, ਕੀ ਕਹਿੰਦੇ, ਉਹ ਬਾਹਰ ਆਇਆ ਜੀ ਕੱਢ ਕੇ, ਬਾਹਰ ਆ ਗਿਆ। ਉਹ ਬਾਹਰ ਆ ਕੇ ਚਾਰੇ ਚਾਰੇ ਪਾਸੇ ਦੇਖ ਰਿਹਾ ਸੀ ਜੀ। ਫਿਰ ਉਹ ਕਹਿੰਦਾ ਮੇਰਾ ਮਾਲਕ, 2500 ਦਾ ਤੇਲ ਪੈ ਗਿਆ, ਉਹ ਕਹਿੰਦਾ ਮੇਰਾ ਮਾਲਕ ਆ ਕੇ ਪੇਮੈਂਟ ਕਰੂਗਾ, ਮੈਂ ਗੱਡੀ ਅੱਗੇ ਕਰ ਲਵਾਂ। ਇਸ ਬੰਦੇ ਦੇ ਮੀਟਰ ਦੀ ਗੱਲ ਸੀ, ਇਹ ਜਿਹੜਾ ਖੜਾ ਮੇਰੇ ਨਾਲ। ਮੈਂ ਆਪਣੇ ਮੀਟਰ ਤੇ ਤੇਲ ਪਾ ਰਿਹਾ ਸੀ ਜੀ ਪਿੱਛੇ, ਫਿਰ ਮੇਰਾ ਤੇਲ ਪੈ ਗਿਆ, ਫਿਰ ਮੈਂ ਅੱਗੇ ਆ ਗਿਆ। ਤੇ ਇਹ ਮੈਨੂੰ ਪੁੱਛਿਆ ਵੀ ਬੰਦਾ ਮਤਲਬ ਮਾਲਕ ਨੂੰ ਬੁਲਾ ਰਿਹਾ ਇਹ ਪੇਮੈਂਟ ਕਰਾਉਣ ਨੂੰ, ਗੱਡੀ ਅੱਗੇ ਕਰਾਵਾਂ ਜਾਂ ਨਹੀਂ? ਮੈਂ ਕਿਹਾ ਉਰੇ ਰਹਿਣ ਦੇ। ਫਿਰ ਉਹ ਕਹਿੰਦਾ ਮੈਂ ਅੱਗੇ ਕਰ ਲਵਾਂ ਗੱਡੀ। ਮੈਂ ਕਿਹਾ, ਮੈਂ ਕਿਹਾ ਰਹਿਣ ਦੇ ਜੀ ਉਰੇ ਹੀ। ਫਿਰ ਉਹਨੇ ਆਪੇ ਹੀ ਅੱਗੇ ਕਰ ਲਈ ਗੱਡੀ। ਮੈਂ ਫਿਰ ਇਹਨੂੰ ਕਿਹਾ ਜਾ, ਜਾ ਕੇ ਗੱਡੀ ਦੇ ਕੋਲ ਖੜ ਜਾ। ਉਹਨੇ ਫਿਰ ਹੌਲੀ ਹੌਲੀ ਯੂ ਟਰਨ ਲਿਆ ਉਰੇ ਤੇ, ਫਿਰ ਇੱਕਦਮ ਸਪੀਡ ਵਧਾਈ, ਨਾਲੇ ਭੱਜ ਗਿਆ ਜੀ ਉਹ ਬੰਦਾ ਜੀ।
ਕਿਹੜੇ ਰੰਗ ਦੀ ਗੱਡੀ ਦੀ?
ਗੱਡੀ ਵਾਈਟ ਕਲਰ ਦੀ ਜੀ।
ਤੁਸੀਂ ਪਿੱਛਾ ਕਰਿਆ ਕੋਈ?
ਹਾਂਜੀ।
ਤੇ ਪਿੱਛਾ ਕਰਿਆ?
ਸੁਜ਼ੂਕੀ ਵਾਲੀ ਗੱਡੀ ਸੀ। ਪਿੱਛਾ ਕਰਿਆ ਸੀ ਜੀ ਬੰਦੇ ਨੇ। ਬੰਦੇ ਨੇ ਫਿਰ ਇਹ ਹੱਥ ਵੀ ਮਾਰਿਆ ਸੀ ਜੀ। ਇਹਦੇ ਥੋੜੀ ਜਿਹੀ ਚੋਟ ਪਹਿਲਾਂ ਸੀ ਜੀ ਲੱਗੀ ਹੋਈ, ਫਿਰ ਉਹਨੇ ਜਦੋਂ ਹੱਥ ਮਾਰਿਆ ਜੀ, ਉਹ ਫਿਰ ਸੱਟ ਜ਼ਿਆਦਾ ਹੋ ਗਈ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੁਛ ਨਹੀਂ ਜੀ, ਬਸ ਬੰਦਾ ਫੜਨਾ ਚਾਹੀਦਾ ਜੀ, ਜੋ ਫਿਰ ਨੁਕਸਾਨ ਹੋਇਆ ਸਾਡਾ ਬਸ।
ਤੁਸੀਂ ਦੇਖ ਲਿਆ ਮੁੰਡਾ ਕੌਣ ਸੀ?
ਹਾਂਜੀ, ਫੋਟੋ ਹੈਗੀ ਹੈ ਸਾਡੇ ਕੋਲ ਜੀ ਉਹਦੀ।
ਕੋਈ ਸੀਸੀਟੀਵੀ?
ਸੀਸੀਟੀਵੀ ਫੁਟੇਜ 'ਚ ਫੋਟੋ ਵੀ ਹੈਗੀ ਹੈ ਜੀ, ਗੱਡੀ ਦਾ ਵੀ ਨੰਬਰ ਹੈ, ਟੈਂਪਰੇਰੀ ਨੰਬਰ ਸੀ ਜੀ, ਨਾਲੇ ਬੰਦੇ ਦੀ ਵੀ ਫੋਟੋ ਹੈ ਸਰ।
ਕਿਹੜਾ ਏਰੀਆ ਪੈਂਦਾ ਇਹ?
ਏਰੀਆ ਸਰ ਖਰੜਾ ਹੈ।